ਮੱਕੀ ਆ ਨਾ ਜਿਹੜੀ, ਹਾਂ। ਮੱਕੀ ਬਹੁਤ ਕੁਝ ਕਰਾ ਦਿੰਦੀ ਆ, ਸਬਕ ਸਿਖਾ ਦਿੰਦੀ ਆ, ਬੰਦਿਆਂ ਦੀ ਪਰਖ ਕਰਾ ਦਿੰਦੀ ਆ।
ਨਹੀਂ, ਅਗਲੇ ਸਾਲ ਚਾਚਾ ਮਨ ਫਿਰ ਕੀ ਕਹਿੰਦਾ?
ਭਾਈ ਪੂਰਾ ਲਾਵਾਂਗੇ ਐਤਕੀਂ 8 ਕਿੱਲੇ, ਹੁਣ 10 ਲਾਉਣੇ ਆ।
ਅੱਛਾ, ਫੇਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ?
ਭਾਈ 10 ਲਾਵਾਂਗੇ, 10।
ਯਾਰ ਮਸ਼ੀਨਰੀ ਭੱਜਦੀ ਆ ਵੇਖ ਲਾ। ਲੈ ਬਈ ਮਿੱਤਰੋ, ਆਹ ਕਿਸਾਨ ਵੀਰ ਤਾਂ ਨਹੀਂ ਲੱਗਦਾ ਅਗਲੇ ਸਾਲ ਹੁਣ ਅਚਾਰ ਪਾਊ, ਇਹਦੇ ਤਾਂ ਕੰਨੀਂ ਹੱਥ ਲੱਗ ਜਾਣੇ ਮੈਨੂੰ ਲੱਗਦਾ। ਆਹ ਵੇਖੋ ਯਾਰ, ਜਿਵੇਂ ਤੁਹਾਨੂੰ ਪਤਾ ਮੀਂਹ ਮੂੰਹ ਪਏ ਆ, ਬਾਰਿਸ਼ਾਂ ਹੋਈਆਂ, ਵਾਹਣ ਗਿੱਲੇ ਆ, ਪਾਣੀ ਖੜ੍ਹੇ ਆ। ਤੇ ਆਹ ਲੈ ਇੱਕ ਤਾਂ ਟਰਾਲੀ ਆਹ ਖੁੱਭ ਗਈ ਬਾਈ ਇਹਨਾਂ ਦੀ, ਬਾਈ ਹੁਣਾਂ ਦੀ, ਆਪਣਿਆਂ ਦੀ। ਮੈਂ ਤਾਂ ਲੰਘ ਜਾ ਰਿਹਾ ਸੀ ਇੱਥੋਂ ਦੀ। ਤੇ ਆਹ ਵੇਖੋ ਦੋ ਤਿੰਨ ਟਰੈਕਟਰ ਹੋਰ ਜਿਹੜੇ ਵਿੱਚ ਫਸੇ ਖੜ੍ਹੇ ਆ। ਤੇ ਬਾਈ ਗੁਰਜੰਟ ਹੋਣੀ ਆ ਜਿਹੜੇ ਉਹ JCB ਲੈਣ ਗਏ ਆ, ਤੇ ਉਦੂੰ ਬਾਅਦ ਕਹਿੰਦੇ ਵੀ JCB ਦੇ ਨਾਲ ਜਿਹੜੇ ਟਰੈਕਟਰ ਬਾਹਰ ਨਿਕਲਣੇ ਆ। ਸੋ ਸਾਹਮਣੇ ਕਿਸਾਨ ਬਾਈ ਸਾਡੇ ਖੜ੍ਹੇ ਆ, ਉਹਨਾਂ ਤੋਂ ਪੁੱਛਦੇ ਆ ਵੀ ਗਾਂਹ ਤੋਂ ਤੁਸੀਂ ਅਚਾਰ ਪਾਓਗੇ ਤੇ ਨਹੀਂ ਪਾਉਂਦੇ। ਅਚਾਰ ਦੀ ਬਾਈ ਮਿਹਨਤ ਤਾਂ ਬਹੁਤ ਆ, ਫੇਰ ਜਾ ਕੇ ਅਚਾਰ ਪੈਂਦਾ ਵਾ। ਆਹ ਹਾਲ ਹੋ ਜਾਂਦਾ ਬਾਈ ਜੀ। ਆਹ ਬਾਈ ਵਿਚਾਰਾ ਮਸ਼ੀਨ ਵਾਲਾ, ਇਹ ਵੀ ਖੜ੍ਹਾ, ਓਨਾ ਚਿਰ ਕੰਮ ਰੁਕ ਗਿਆ। ਇੱਕ ਆਹ ਟਰਾਲੀ ਜਿਹੜੀ ਖੁੱਭੀ ਖੜ੍ਹੀ ਇਹਨਾਂ ਦੀ, ਆਹ ਖੜ੍ਹੀ ਆ। ਉਧਰ ਮੈਨੂੰ ਲੱਗਦਾ JCB ਲੈਣ ਗਏ ਹੋਏ ਆ ਤੇ ਮੈਨੂੰ ਲੱਗਦਾ JCB ਆ ਕੇ ਇਹ ਕੱਢੂਗੀ। ਆਹ ਬੈਠੇ ਬਾਈ ਹੋਣੀ। ਬਾਈ ਜੀ, ਕੀ ਗੱਲ ਹੋ ਗਈ, ਖੁੱਭ ਕੇ ਬਹਿ ਗਏ? ਬੜਾ ਯਾਰ ਔਖਾ ਹੈ ਅਚਾਰ ਦਾ ਕੰਮ ਤਾਂ ਫਿਰ, ਹੈਂ। ਬਾਅਦ ਚ ਆਂਹਦੇ ਸੌਖਾ ਟੋਕਰਾ ਭਰ ਕੇ ਪਾਉਣਾ ਹੈ।
ਨਹੀਂ, ਔਖਾ ਵਾ, ਸੌਖਾ ਹੀ ਆ, ਇਹ ਤਾਂ ਮੀਂਹ ਕਰਕੇ ਖੁੱਭ ਗਈਆਂ।
ਕੀ ਹੋ ਗਿਆ?
ਔਖਾ ਕਾਹਦਾ, ਜੱਟ ਝੋਟੇ ਹੁੰਦੇ, ਵੇਖ ਕਿੱਡੇ ਕਿੱਡੇ ਟਰੈਕਟਰ ਆ। ਔਖ ਤਾਂ ਕਾਹਦੀ ਆ? ਇਹ ਤਾਂ ਸਮਝ ਲੈ, ਇਹ ਜਿਹੜੀ ਔਖਤ ਆ ਨਾ, ਇਹ ਤਾਂ ਜੈਬ ਜੇ ਪੋਹ ਮਾਘ ਧੁੰਦਾਂ 'ਚ ਦੋ ਦਿਨ ਪੱਠੇ ਵੱਢ ਲਿਆਂਦੇ, ਓਨੀ ਕੁ ਔਖਤ ਆ ਅੱਜ। ਇਹ ਜੱਟਾਂ ਨੂੰ ਭੁੱਲ ਜਾਂਦੀ ਆਰਾਮ ਨਾਲ, ਸਾਰੀ ਉਮਰ ਪਾਉਣੇ, ਮੁੜ ਕੇ ਵਿਹਲੇ ਆ ਬਾਅਦ ਚ।
ਮੈਨੂੰ ਲੱਗਦਾ ਬਾਈ ਹੋਣੀ, ਬਾਈ ਤੁਸੀਂ ਅਗਾਂਹ ਨੂੰ ਪਾਓਗੇ?
ਮੈਂ ਕਿਹਾ ਹਰ ਸਾਲ ਹੀ ਪਾਉਣੇ ਆ, ਹਰ ਸਾਲ ਹੀ, ਅੱਗੇ ਵੀ ਅਸੀਂ ਤਾਂ ਹੀ ਪਾਉਣੇ ਆ।
ਨਹੀਂ ਬਾਈ, ਹਰ ਸਾਲ ਹੀ ਆਹੀ ਹਾਲ ਹੁੰਦਾ?
ਆਈਂ ਆਈਂ।
ਇਦਾਂ ਹੀ ਟਰੈਕਟਰ
3 ਸਾਲ ਹੋ ਗਏ ਲਗਾਤਾਰ ਆਈਂ ਬਾਈ।
ਅੱਛਾ ਯਾਰ, ਫਿਰ ਤਾਂ ਬੜਾ ਕੰਮ ਔਖਾ ਬਾਈ ਦਾ। ਓਨਾ ਟਾਈਮ ਹੁਣ ਕਿਰਾਇਆ ਪਈ ਜਾਣਾ ਤੁਹਾਨੂੰ ਫਿਰ?
ਨਹੀਂ, ਕਿਰਾਏ ਨੂੰ ਕੀ ਆ, ਘਰ ਦੀ ਮਸ਼ੀਨ ਇਹ ਕਿਹੜਾ ਕੋਈ ਬਾਹਰੋਂ ਆ।
ਅੱਛਾ ਜੀ।
ਪੱਕੇ ਹੀ ਇਹ ਸਾਡੇ ਨਾਲ ਬੱਧੇ ਵੇ ਆ।
ਕਿੰਨਾ ਰਹਿ ਗਿਆ ਸੀਗਾ, ਕਦੋਂ ਇਹ ਪਈ ਆ ਤੁਹਾਨੂੰ ਮੁਸ਼ਕਲ ਆ ਗਈ ਹੁਣ?
ਸਵੇਰ ਦੇ ਚੱਲੇ ਆ, ਰੱਬ ਕਹਿੰਦਾ ਸਾਹ ਲੈ ਲਓ, ਅੱਜ ਗਰਮੀ ਬਹੁਤ ਸੀਗੀ।
ਕੱਲ੍ਹ ਇੱਕ ਬਾਈ ਕਹਿੰਦਾ ਯਾਰ ਅਚਾਰ ਦੀ ਤਾਂ ਹੁਣ ਅੱਗੇ ਵਾਲੀਆਂ ਗੱਲਾਂ ਰਹਿ ਗਈਆਂ ਨੇ, ਮਸ਼ੀਨਰੀ ਯੁੱਗ ਆ, ਹੁਣ 4 ਘੰਟਿਆਂ ਦਾ ਕੰਮ ਆ, ਤੁਸੀਂ ਤਾਂ ਸਵੇਰ ਦੇ ਖੁੰਝੀ ਜਾਂਦੇ ਯਾਰ, ਆਥਣ ਹੋ ਗਈ।
ਕੰਮ ਹੀ ਸਾਡਾ ਜ਼ਿਆਦੇ ਆ, ਕਿੱਲੇ 25 28 ਆ ਅਚਾਰ ਦੇ ਪਾਉਣ ਵਾਲੇ, ਹੁਣ 4 ਘੰਟਿਆਂ 'ਚ ਕਿਹੜਾ ਪਾ ਦੂਗਾ?
ਆਹ ਮੁੰਡਿਆਂ ਨੂੰ ਕੋਈ ਖਵਾਇਆ ਪਿਆਇਆ ਨਹੀਂ ਲੱਗਦਾ, ਚੁੱਪ ਜੇ ਬੈਠੇ, ਕੀ ਗੱਲ ਅੱਜ ਐਨਰਜੀ ਘੱਟ ਆ?
ਇਹ ਮੁੰਡੇ ਯੂਥ ਵਾਲੇ ਆ ਨਾ।
ਇਹ ਮੈਨੂੰ ਲੱਗਦਾ ਰੋਸ਼ਨ ਰੋਸ਼ਨ ਵੱਢਦੇ ਨਾ, ਵਾਹਵਾ ਥੱਕ ਗਏ ਲੱਗਦਾ। ਸੋ ਮੈਨੂੰ ਲੱਗਦਾ ਬਾਈ ਹੋਣੀ ਬਾਈ ਹੁਣ JCB ਲੈਣ ਗਏ ਆ ਤੇ ਉਦੂੰ ਬਾਅਦ ਟਰੈਕਟਰ ਟਰਾਲੀਆਂ ਕੱਢਣਗੇ ਤੇ ਉਸ ਤੋਂ ਬਾਅਦ ਜਿਹੜਾ ਕੰਮ ਚੱਲੂਗਾ ਤੇ ਬਾਕੀ ਵੀਡੀਓ ਆਪਾਂ ਗਾਂਹ ਤੁਹਾਨੂੰ ਫੇਰ ਪੇਸ਼ ਕਰਦੇ ਆ ਜੀ।
ਆ ਜਿਹੜਾ ਬਾਈ ਆ ਗੁਰਪ੍ਰੀਤ ਸਿੰਘ, ਇਹ ਬਾਈ ਆਰਾਮ ਨਾਲ ਇਹਨੇ ਅਚਾਰ ਪਰਸੋਂ ਚੌਥੇ ਸੁੱਕਪੁਰੇ ਚ ਪਾ ਲਿਆ ਤੇ ਝੋਨਾ ਇਹਨੇ ਲਾ ਲਿਆ ਵਾ ਤੇ ਹੁਣ ਲੁਕਦਾ ਜਿਹਾ ਫਿਰਦਾ, ਕੱਛਾਂ ਜਿਹੀਆਂ 'ਚ ਹੱਸਦਾ ਵਾ ਇਹ ਟਰੈਕਟਰ ਵੇਖ ਕੇ। ਕਿਵੇਂ ਬਾਈ, ਅਚਾਰ ਚੂਰ ਪੈ ਗਿਆ ਆਪਣਾ? ਝੋਨਾ ਵੀ ਮੈਂ ਲੱਗਿਆ ਦੇਖਿਆ ਤੇਰਾ।
ਹਾਂ, ਦੇਖਿਆ ਨਾ।
ਹੈਂ? ਐਂ ਹੁੰਦਾ ਨਾ ਜਦੋਂ ਆਪਦਾ ਅਚਾਰ ਪਿਆ ਆਪਦਾ ਪਿਆ ਹੋਵੇ, ਝੋਨਾ ਝਾਨਾ ਲੱਗਾ ਹੋਵੇ, ਉਦੋਂ ਬਾਹਲਾ ਨਜ਼ਾਰਾ ਆਉਂਦਾ ਦੇਖਣ ਦਾ।
ਨਾਲ ਕੰਮ ਹੁੰਦੇ ਆ। ਫਸੇ ਆ।
ਉਦੋਂ ਬਾਹਲਾ ਦੇਖਣ ਦਾ ਨਜ਼ਾਰਾ ਆਉਂਦਾ ਤੇ ਜਦੋਂ ਆਪਦਾ ਨਾ ਪਿਆ ਹੋਵੇ ਉਦੋਂ ਐਂ ਹੁੰਦਾ ਵੀ ਇਹ ਹਾਲਾਤ ਆਪਣੇ ਤੇ ਵੀ ਬਣਨੇ ਆ, ਵੀ ਆਪਣੇ ਵੀ ਖੁੱਭਣਗੇ, ਐਂ ਡਰ ਹੁੰਦਾ ਵਾ।
ਤੇ ਨਾਲ ਹੀ ਇਹ ਫਿਰਦਾ, ਇਹ ਕਿਹੜਾ ਕਿਤੇ ਪਾਸੇ ਆ।
ਹਨਾ?
ਆਪਦੇ ਹਜੇ ਖੁੱਭਣਾ ਚੰਗਾ ਹੁੰਦਾ, ਬਗਾਨੇ ਦੇ ਔਖਾ ਹੁੰਦਾ, ਇਹ ਨਾਲ ਹੀ ਫਿਰਦਾ ਵਾ।
ਹਾਂ, ਠੀਕ ਆ।
ਇਹ ਕਿਹੜਾ ਕਿਤੇ ਪਾਸੇ ਗਿਆ, ਸਵੇਰ ਦਾ ਇੱਥੇ ਹੀ ਆ।
ਉਹਨਾਂ ਨੇ ਮਸ਼ੀਨ ਸੱਦ ਲਈ ਆ ਤੇ ਹੁਣ ਮਸ਼ੀਨ ਇਹ ਮੈਨੂੰ ਲੱਗਦਾ ਟਰੈਕਟਰ ਕੱਢੂਗੀ ਬਾਹਰ ਸਾਰੇ। ਉਹ ਆ ਗਈ, ਬਾਈ ਹੋਣੀ ਲਈ ਆਉਂਦੇ ਮਸ਼ੀਨ JCB।
ਕਰਨਾ ਪੈਂਦਾ। ਮੱਕੀ ਆ ਨਾ ਜਿਹੜੀ, ਹਾਂ। ਮੱਕੀ ਬਹੁਤ ਕੁਝ ਕਰਾ ਦਿੰਦੀ ਆ, ਸਬਕ ਸਿਖਾ ਦਿੰਦੀ ਆ, ਬੰਦਿਆਂ ਦੀ ਪਰਖ ਕਰਾ ਦਿੰਦੀ ਆ।
ਨਹੀਂ, ਅਗਲੇ ਸਾਲ ਚਾਚਾ ਮਨ ਫਿਰ ਕੀ ਕਹਿੰਦਾ?
ਭਾਈ ਪੂਰਾ ਲਾਵਾਂਗੇ ਐਤਕੀਂ 8 ਕਿੱਲੇ, ਹੁਣ 10 ਲਾਉਣੇ ਆ।
ਅੱਛਾ, ਫੇਰ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ?
ਭਾਈ 10 ਲਾਵਾਂਗੇ, 10।
ਯਾਰ ਮਸ਼ੀਨਰੀ ਭੱਜਦੀ ਆ, ਵੇਖ ਲਾ ਕੀ ਹਾਲ ਹੋ ਜਾਂਦਾ ਲੈ।
ਇਹ ਇੱਕ ਮਿੰਟ, ਕਣਕ ਝੋਨਾ ਲਾਉਣੇ ਆ, ਝੋਨੇ ਦੇ ਵਿੱਚ ਨਹੀਂ ਆ ਕੁਛ ਹੁੰਦਾ। ਅਸੀਂ ਤਾਂ ਖੁਸ਼ ਆ।
ਅੱਛਾ, ਬਾਅਦ ਚ ਵੀ ਟੋਕਰਾ ਭਰ ਕੇ ਸੌਖੇ ਤਰੀਕੇ ਨਾਲ ਪਾ ਲੈਣਾ।
ਆ 4 ਦਿਨ, ਮੁੜ ਕੇ ਇੱਕ ਸਾਲ ਮੌਜ ਕਰਨੀ ਆ।
ਨਾ ਪੱਠੇ ਵੱਢਣੇ, ਨਾ ਹਨਾ ਕੋਈ ਟੈਨਸ਼ਨ। ਸੋ ਬਾਈ ਹੋਣੀ JCB ਲਿਆਏ ਆ ਤੇ ਹੁਣ JCB ਦੇ ਨਾਲ ਜਿਹੜਾ ਇਹ ਕੱਢਣਗੇ। ਬਾਈ ਹੋਣੀਆਂ ਦੇ ਅਗਲੇ ਸਾਲ ਵੀ ਅਚਾਰ ਪਾਵਾਂਗੇ, ਸਾਨੂੰ ਕੋਈ ਔਖਿਆਈ ਨਹੀਂ ਲੱਗਦੀ। ਸੋ ਐਵੇਂ ਕਈ ਵਾਰੀ ਮੇਰੇ ਵਰਗਾ ਦਿਲ ਹੌਲਾ ਕਰ ਲੈਂਦਾ ਵੀ ਚਲੋ ਛੱਡੋ ਯਾਰ, ਕਿਹੜੇ ਝੰਜਟ 'ਚ ਪੈਣਾ, ਤੇ ਪਰ ਨਹੀਂ, ਇਹਨਾਂ ਨੇ ਹੌਸਲਾ ਕਾਇਮ ਆ। ਸਾਡੇ ਕਿਸਾਨ ਭਰਾ ਵੈਸੇ ਹੀ ਬਹੁਤ ਜਜ਼ਬੇ ਤੇ ਹੌਸਲੇ ਵਾਲੇ ਆ। ਸੋ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ। ਥੱਲੇ ਪਾ ਦੇ ਟੋਸ਼ਨ ਨੂੰ ਥੱਲੇ। ਸੌਖਾ ਹੀ ਲੈ ਗਿਆ ਬਈ ਇਹ ਤਾਂ। ਲੈ ਬਈ ਮਿੱਤਰੋ, ਐਂ ਪੈਂਦਾ ਅਚਾਰ। ਕਹਿ ਤਾਂ ਦਿੰਦੇ ਆ ਬਾਅਦ ਚ ਵੀ ਸੌਖਾ ਟੋਕਰਾ ਭਰ ਕੇ ਪਾਉਣਾ।
ਚੱਕ ਗਈ।